ਦਾ ਸਤਿਕਾਰ ਕਰਦੇ ਆ। ਬੱਲ ਭਾਜੀ ਨੇ ਵੀ ਆਖਿਆ, ਬੱਲ ਭਾਜੀ ਨੇ ਆਖਿਆ ਕਿ ਕੱਲੇ ਕੱਲੇ ਦਰਸ਼ਕ ਦਾ ਸਾਡੇ ਵੱਲੋਂ ਧੰਨਵਾਦ ਕਰਦੇ, ਅਸੀਂ ਦੇਣ ਨਹੀਂ ਦੇ ਸਕਦੇ ਇੰਨੀ।
ਸੁਣੋ, ਸਾਡੇ ਮੋਹਨਵੀਰ ਸਿੰਘ ਜੀ ਬੱਲ ਉਹਨਾਂ ਨੇ ਐਲਾਨ ਕਰ ਦਿੱਤਾ। ਸ਼ਮਸਪੁਰੀਏ ਸੁਲਤਾਨ ਦੀਆਂ ਤਿੰਨ ਕਬੱਡੀਆਂ 50,000 ਦੀਆਂ ਨਹੀਂ, 75,000 ਦੀਆਂ ਨਹੀਂ, 1 ਲੱਖ ਦੀਆਂ ਤਿੰਨ ਕਬੱਡੀਆਂ। ਤਾੜੀ ਮਾਰ ਦੋ ਕੱਢ ਕੇ। ਸੰਦੀਪ ਸੁਲਤਾਨ ਦੀਆਂ ਪਹਿਲੀਆਂ ਤਿੰਨ ਕਬੱਡੀਆਂ।
ਬਾਜੀ ਲਾਲੀ ਢੇਸੀ ਜੀ, ਓਂਕਾਰ ਮਾਨ ਉਹ
ਸੁਣੋ ਭਾਈ, ਮੋਹਨਵੀਰ ਸਿੰਘ ਜੀ ਬੱਲ ਉਹਨਾਂ ਨੇ ਐਲਾਨ ਕਰ ਦਿੱਤਾ। ਜੇ ਸੀਲੂ ਹਰਿਆਣੇ ਵਾਲਾ ਸੁਲਤਾਨ ਨੂੰ ਦੋ ਜੱਫੇ ਲਾ ਜਾਂਦਾ ਹੈ ਤਾਂ ਬੁਲਟ ਸੀਲੂ ਦਾ। ਜੇ ਸੁਲਤਾਨ ਦੋ ਵਾਰ ਸੀਲੂ ਨੂੰ ਹੱਥ ਲਾ ਕੇ ਭੱਜ ਗਿਆ ਤਾਂ ਬੁਲਟ ਸਾਰੇ ਮੈਚ ਦੇ ਵਿੱਚ ਤਾਂ ਫਿਰ ਕਹਿੰਦੇ ਬੁਲਟ ਸੁਲਤਾਨ ਦਾ। ਸੁਲਤਾਨ ਦੀਆਂ ਪਹਿਲੀਆਂ ਤਿੰਨ ਕਬੱਡੀਆਂ 1 ਲੱਖ ਦੀਆਂ। ਆਓ ਮਾਰ ਦੋ ਤਾੜੀ ਕੱਢ ਕੇ। ਪਹਿਲੀ ਕਬੱਡੀ ਉਹ 1 ਲੱਖ ਦੀ। ਲੈ ਵੀ ਸੀਲੂਆ, ਕੁਲਵਿੰਦਰ ਬਿੱਲਾ ਤੇ ਸਾਡਾ ਭਰਾ ਹਰਸਿਮਰਨ ਉਹਨਾਂ ਦੇ ਵੱਲੋਂ ਮੇਰੇ ਵੀਰੋ 1 ਲੱਖ ਦੀ ਪਹਿਲੀ ਪੈ ਰਹੀ ਹੈ। ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰ, ਉਹ ਚਾਰਾਂ ਚੋਂ ਮੁਕਾਬਲਾ, ਇੱਕ ਪਾਸੇ ਸੁਰਖਪੁਰੀਆ ਯੋਧਾ, ਉਹ ਦੂਜੇ ਪਾਸੇ ਸਮਸਪੁਰੀਆ ਸੰਦੀਪ ਸੁਲਤਾਨ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਜੱਫਿਆਂ ਤੇ ਬੁਲਟ ਤੇ ਸੁਲਤਾਨ ਦੀ ਲੱਖ ਵਾਲੀ।
ਤੇ ਸੁਲਤਾਨ ਦੀ ਮੇਰੇ ਵੀਰੋ ਕੁਲਵਿੰਦਰ ਬਿੱਲਾ ਉੱਚ ਕੋਟੀ ਦਾ ਪੰਜਾਬੀ ਗਾਇਕ ਤੇ ਨਾਲ ਸਾਡਾ ਹਰਸਿਮਰਨ ਮੇਰੇ ਵੀਰੋ, ਉਹਨਾਂ ਦੇ ਵੱਲੋਂ 1 ਲੱਖ ਦੀ। ਆਓ ਦੂਜੀ ਇਹ ਆ ਸੀਲੂ ਕਹਿੰਦੇ ਬਾਹੂ ਅਕਬਰਪੁਰ ਵਾਲਾ 1 ਲੱਖ ਦਾ ਜੱਫਾ ਲਾ ਗਿਆ ਤੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਐਕਸ਼ਨ ਕਬੱਡੀ ਪਾਉਂਦਾ ਉਹ ਤੁੱਕਾ ਵਾਲਿਆ ਜੱਫਾ ਚਾਹੀਦਾ। ਪਰਲੇ ਪਾਸੇ ਘੋੜਾ, ਇੱਕ ਪਾਸੇ ਜਸ਼ਨ ਹੈ, ਉਹ ਦੂਜੇ ਪਾਸੇ ਘੋੜਾ, ਇੱਕ ਪਾਸੇ ਜਸ਼ਨ ਹੈ ਤੇ ਦੂਜੇ ਪਾਸੇ ਘੋੜਾ। ਉਹ ਸੁਲਤਾਨ ਨੂੰ ਲੱਗੇ ਹੋਏ ਜੱਫੇ ਦਾ ਆ ਪੈਂਦਾ ਮੋੜਾ, ਉਹ ਸੁਲਤਾਨ ਨੂੰ ਲੱਗੇ ਹੋਏ ਜੱਫੇ ਦਾ ਆ ਪੈਂਦਾ ਮੋੜਾ। ਇਹ ਆ ਦੋਦੇ ਵਾਲਾ ਘੋੜਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ, ਉਹ ਦੁਨੀਆ ਨੱਚ ਪਈ, ਉਹ bhulath ਦਾ ਕੱਪ ਹੈ। ਇਹ ਆ ਦੋਦੇ ਵਾਲਾ ਘੋੜਾ, ਉਹ ਕਮਾਲ।
ਆਏ ਦੋਦੇ ਵਾਲਾ ਘੋੜਾ ਤੇ ਬੱਲ ਦੇ ਹੱਥ 'ਚ 50,000 ਦੀ ਗੱਟੀ ਮੇਰੇ ਵੀ।
ਮੁੰਡੇ ਨੂੰ ਇਹ ਹਰਿਆਣੇ ਵਾਲਾ ਬਿਨੇ ਖੱਤਰੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਤੁੱਕਾਂ ਵਾਲਾ, ਉਹ ਦੁੱਗ ਦੁੱਗ ਦੁੱਗ, ਉਹ ਕੌਡੀ ਦਾ ਪ੍ਰਿੰਸ ਹੈ, ਉਹ ਦੂਜੇ ਪਾਸੇ ਬਿਨੇ ਖੱਤਰੀ ਹੈ। ਇਹ ਆ ਤੁੱਕਾਂ ਵਾਲਾ ਪਰਨੇ ਘੁੰਮ ਗਏ, ਉਹ ਦੁਨੀਆ ਨੱਚ ਗਈ, ਲਲਕਰੇ ਪੈ ਗਏ।
ਲਲਕਰੇ ਪੈ ਗਏ, ਲਲਕਰੇ ਪੈ ਗਏ ਤੇ ਫੈਨ ਵੱਧ ਦੁਨੀਆ ਗਾਉਂਦਾ ਵੀ ਕਿਸੇ ਨਾਲੋਂ ਘੱਟ ਬੱਲੀਏ।
ਤੇ
ਕਿ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ, ਪਰ ਦੂਜੇ ਬੰਨੇ ਦੇਖੋ ਸੁਲਤਾਨ ਤੇ ਸ਼ੀਲੂ ਸੁਲਤਾਨ।
ਇਹ ਬੁਲਟ ਬੁਲਟ ਬੁਲਟ, ਜੇ ਜੱਫਾ ਲੱਗ ਗਿਆ ਬੁਲਟ ਤੇ ਉਧਰੋਂ।
ਬੈਸਟ ਹੈ। ਆਓ ਸਾਹਮਣੇ ਸੁਲਤਾਨ ਸ਼ਮਸ਼ਪੁਰੀਆ, ਅਗਲੀ ਕਬੱਡੀ ਪਾਉਣ ਦੇ ਲਈ ਪ੍ਰੀਤਮ ਭਲਵਾਨ ਦਾ ਪੁੱਤਰ, ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ ਕਹਿੰਦੇ ਘਾਂਗੇ ਵਾਲਾ ਲੱਗਿਆ ਹੋਇਆ, ਵਿਚਕਾਰ ਹੈਰੀ ਧੁਲੇਤਾ ਤੇ ਸੁਰਖਪੁਰੀਆ ਯੋਧਾ। ਆਓ ਟੱਕਰ ਪੱਟੀ ਹੈ, ਟੱਕਰ ਪੱਟੀ ਹੈ, ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ ਸੁਲਤਾਨ। ਲੈ ਵੀ ਯੋਧਿਆ, ਤੇਰੇ ਤਿੰਨ ਜੱਫਿਆਂ ਦਾ ਬੁਲਟ ਹੋਣਾ। ਅਰਸ਼ ਸੰਧੂ ਤੇ ਮਨੀ ਸੰਧੂ ਹਸਨਪੁਰੀਏ। ਆਓ ਸਾਹਮਣੇ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ।
ਕਿਆ ਬਾਤ ਹੈ ਜਲਾਲ ਵਾਲਿਆ, ਅੱਜ ਸੁਲਤਾਨ ਨੂੰ ਤੇ ਕਹਿੰਦੇ ਦੁੱਗਾ ਨੇ ਖੁਸ਼ੀ ਨੂੰ ਬੁਲਟਾਂ ਨਾਲ ਮਾਨ ਸਨਮਾਨ ਕੀਤੇ ਜਾਣਗੇ ਪਾਲ ਪੰਗੂ ਹੋਣਾਂ ਦੇ ਵੱਲੋਂ, ਰੂਬੀ ਸੰਗਰੂਰ ਹੋਣਾਂ ਦੇ ਵੱਲੋਂ।
ਸ਼ੀਸ਼ਾ ਆ ਮੁੰਡੇ ਨੇ ਮਿਹਨਤ ਕੀਤੀ ਤੁਹਾਡੇ ਕੋਲ। ਆਓ ਸਾਹਮਣੇ ਸਿਰੇ ਦੀ ਟੱਕਰ ਮੇਰੇ ਮਿੱਤਰੋ, ਬੁਲਟ ਵਾਲੀ ਕਬੱਡੀ, ਸ਼ੀਲੂ ਨਾਲ ਟੱਕਰ ਹੋ ਗਈ ਤਾਂ ਦੁਨੀਆ ਸਵਾਦ ਲੈ ਜੂਗੀ।
ਕਿਆ ਬਾਤ ਹੈ, ਮੀਤ ਆਸਟ੍ਰੇਲੀਆ, ਜੱਸਾ ਸਿਕੰਦਰਪੁਰੀਆ ਔਰ ਨਾਲ ਸਨੀ ਹੈ ਸਾਡਾ ਵੀਰ ਗੁਰਾਇਆਂ ਵਾਲਾ ਹੈ, ਇਹਨਾਂ ਵੱਲੋਂ ਇਹ ਸਾਡੀ ਖੇਡ।
ਸੁਲਤਾਨ ਬਿੱਲਿਆ, ਆਓ ਬਿੱਲਿਆ, ਤਿੰਨ ਕਬੱਡੀਆਂ ਰਹਿ ਗਈਆਂ ਬੁਲਟ ਵਾਲੀਆਂ, ਸ਼ੀਲੂ ਤੇ ਸੁਲਤਾਨ ਦੀ ਟੱਕਰ ਵਾਲੀਆਂ। ਸ਼ੀਲੂ ਹੋ ਮੂਰੇ ਫਿਰ ਦਿਖਾ ਦੇ ਜੁਰਕਾ। ਸੁਲਤਾਨ ਨੇ ਵੀ ਵੱਡੀ ਮਿਹਨਤ ਕੀਤੀ ਹੈ, ਦੁਨੀਆ ਦੇ ਵਿੱਚ ਨਾਮ ਹੈ, ਬਾਪ ਪੁੱਜਿਆ ਹੋਇਆ। ਪ੍ਰੀਤਮ ਭਲਵਾਨ ਨੇ ਇੱਕ ਬਾਂਹ ਨਾਲ ਕਬੱਡੀ ਖੇਡੀ, ਗੇਲੇ ਧੁਲੇਤੇ ਨੇ ਇੱਕ ਬਾਂਹ ਨਾਲ।
ਆਓ ਸ਼ੀਲੂ ਬਾਹੂ ਅਕਬਰਪੁਰ ਵਾਲਾ ਹੈ।
ਬਿੱਲੇ ਇੱਕ ਮਿੰਟ ਰੁਕੀ, ਹੁਣ ਮੈਨੂੰ ਇਹ ਦੱਸ, ਆਹ ਨੰਬਰ ਦਾ ਕੋਈ ਫੈਸਲਾ ਕਰ ਸਕਦਾ? ਦੱਸੋ ਹੁਣ, ਦੱਸੋ ਹੁਣ ਕੀ ਫੈਸਲਾ ਹੋਊਗਾ ਜੀ ਇਹਦਾ? ਟੱਚਾਂ ਦੇ ਵਿੱਚੋਂ ਇੱਕ ਵਾਰੀ ਫੜ ਗਿਆ ਤੇ ਦੋ ਬੁਲਟ ਦਿੱਤੇ ਜਾਣਗੇ ਸ਼ੀਲੂ ਨੂੰ ਮੇਰੇ ਮਿੱਤਰੋ।
ਨਾ ਫੜਿਆ ਗਿਆ, ਇੱਕ ਸੁਲਤਾਨ ਨੂੰ, ਇੱਕ ਸ਼ੀਲੂ ਨੂੰ।
ਜੇ ਨਾ ਫੜਿਆ ਗਿਆ, ਇੱਕ ਸੁਲਤਾਨ ਨੂੰ, ਇੱਕ ਸ਼ੀਲੂ ਨੂੰ।
ਸੋਨਹਾਲ
ਬਾਜਵਾ ਪਰਿਵਾਰ ਵੱਲੋਂ ਹੈ, ਬਾਜਵਾ ਫੈਮਿਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਮੋਹਣ ਵੀਰ ਕਹਿੰਦਾ ਹੈ, ਦਲਾਵਰ ਵੱਲੋਂ, ਮੋਹਣ ਵੀਰ ਵੱਲੋਂ, ਸਮੁੱਚੀ ਬੱਲ ਫੈਮਿਲੀ ਵੱਲੋਂ ਮੇਰੇ ਵੀਰੋ ਅਸੀਂ ਧੰਨਵਾਦ ਕਰਦੇ ਆ। ਸ਼ੀਲੂ ਜੱਫਾ 1 ਤੇ ਬੁਲਟ 2। ਆਹ ਤਾਂ ਕਬੱਡੀ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ। ਪ੍ਰੋਫੈਸਰ ਸਾਹਿਬ ਜੱਫਾ 1, ਸਰਦੂਲ ਸਿੰਘ ਜੀ ਰੰਧਾਵਾ ਸਾਹਿਬ ਜੱਫਾ 1, ਜੱਸੀ ਲਸ਼ਰ ਜੀ ਤੇ ਬੁਲਟ 2। ਇਹ ਸਮੇਂ ਦੀਆਂ ਗੱਲਾਂ ਨੇ, ਮੱਲਾਂ ਦੀ ਮਿਹਨਤ ਵੱਡੀ ਹੈ, ਮੱਲਾਂ ਦੀ ਮਿਹਨਤ ਵੱਡੀ ਹੈ।
ਇੱਕ ਰੇਡ ਹੋਰ ਪਾਉਣੀ ਬਸ, ਸੁਲਤਾਨ ਦੀ ਇੱਕ ਰੇਡ ਹੋਰ ਆ।
ਸੁਲਤਾਨ ਦੀ ਲਾਸਟ ਰੇਡ ਪੈਣੀ ਹੈ, ਲਾਸਟ ਰੇਡ ਪਊਗੀ।
ਆਹ ਬੁਲਟ ਸ਼ੀਲੂ ਜਿੱਤ ਗਿਆ ਆ, ਆਹ ਵਾਲਾ ਬੁਲਟ।
ਓਕੇ, ਆ ਜਿਹੜਾ ਬੁਲਟ ਆ ਇਹ ਸ਼ੀਲੂ ਜਿੱਤ ਗਿਆ, ਉਹ ਵੀਰ ਕਹਿੰਦੇ ਆ, ਪਰ ਇੱਕ ਰੇਡ ਪਊਗੀ ਸੁਲਤਾਨ ਦੀ। ਉਹ ਬੁਲਟ ਇੱਕ ਹੋਰ ਬੁਲਟ ਵਾਲੀ, ਕਿਆ ਬਾਤ ਹੈ, ਉਹ ਤਾਂ ਕਹਿਣਗੇ ਚੌਲਾਂ ਵਾਂਗੂ ਤਾਂ ਬੁਲਟ ਹੀ ਵੰਡ ਤੇ ਅੱਜ।
ਰੌਲਾ ਤੇ ਆ ਪੁਆਇੰਟ ਦਾ ਹੈ।
ਉਹਦਾ ਮਾਣ ਦਾ ਦਿੱਤਾ ਹੈ, ਮਾਣ ਸਤਿਕਾਰ ਕੀਤਾ ਹੈ। ਹਾਂਜੀ, ਤੇ ਭੂਰੀਆ ਫੇਰ ਆ ਗਿਆ ਹੈ।
ਲਾ ਭੂਰੀਆ ਸੀਸਰ ਵਾਲਾ ਇਸ ਵੇਲੇ ਵਧਾ ਹੋਇਆ ਕਬੱਡੀ ਪਾਉਣ ਦੇ ਲਈ। ਚੋਟੀ ਦੀ ਕਬੱਡੀ ਹੈ, ਸਿਰੇ ਦੀ ਟੱਕਰ ਹੈ, ਇੱਕੋ ਜੱਫਾ ਤੇ ਦੋ ਦੋ ਬੁਲਟ। ਅੱਜ bhulath ਦੀ ਧਰਤੀ ਉੱਤੇ ਕੱਲਾ ਕੱਲਾ ਜੱਫਾ, ਕੱਲੀ ਕੱਲੀ ਰੇਡ, ਰਿਕਾਰਡ ਬਣ ਰਿਹਾ ਹੈ, ਰਿਕਾਰਡ ਬਣ ਵੀ ਰਿਹਾ ਹੈ, ਰਿਕਾਰਡ ਟੁੱਟ ਵੀ ਰਿਹਾ ਹੈ ਕਿ ਮਰਿਆ ਨਹੀਂ ਬੱਲੇ ਅਮਰ ਹੋ ਗਿਆ ਹੈ। ਨਾ ਗਲੈਡੀਏਟਰ ਸੰਦੀਪ ਦਾ ਹੈ, ਲਲਤੋਂ ਵਾਲਾ ਡੇਂਜਰ ਜਾਫੀ ਖੁਸ਼ੀ ਯਾਰ ਦੀ ਤਰੀਕ ਦਾ ਹੈ, ਲਲਤੋਂ ਵਾਲਾ ਡੇਂਜਰ ਜਾਫੀ ਸ਼ੀਲੂ ਵਰ ਦੀ ਤਰੀਕ ਦਾ ਹੈ। ਅੱਜ ਕੌਣ ਆ ਸਿਰੇ ਦਾ ਜਾਫੀ, ਕਿਹੜਾ ਡੇਂਜਰ ਜਾਫੀ ਕਹਾਉਂਦਾ ਹੈ? ਆਹ ਮੁੰਡਾ ਟਾਵਾਂ ਹੀ ਜੱਫਾ ਖਾਂਦਾ ਹੈ, ਆਹ ਮੁੰਡਾ ਟਾਵਾਂ ਹੀ ਜੱਫਾ ਖਾਂਦਾ ਹੈ। ਤਰਸੇਮ ਟੰਬਲ ਢਾਲ ਦਾ ਪੁੱਤਰ ਹੈ। ਇੱਕ ਪਾਸੇ ਬੁਲਟ ਹਰਮਨ ਦੋਕਾਂ ਵਾਲਾ, ਇੱਕ ਬੱਲੇ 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 ਸਰਾ ਗੱਭਰੂ ਹੈ।
ਆ ਬੁਲਟ ਮਾਰੀ ਰੇਡ, ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਕਹਿੰਦੇ ਬੁਲਟ ਹੋਣਾ ਹੈ। ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਬੁਲਟ ਹੋਣਾ ਹੈ। ਆਓ ਸੰਦੀਪ ਸੁਲਤਾਨ ਦੀ ਰੇਡ, ਇੱਕ ਪਾਸੇ ਵੇਖਦਾ ਵੀ ਉਹ ਸਾਹਮਣੇ ਸ਼ੀਲੂ, ਸ਼ੀਲੂ ਤੇ ਸੁਲਤਾਨ।
ਆਓ ਇੱਥੇ ਰੱਖ, ਸੁਲਤਾਨ ਕਬੱਡੀ ਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋਨੂ ਆਲਮਗੀਰੀਆ ਜਸ਼ਨ, ਆਲਮਗੀਰੀਆ ਜਸ਼ਨ, ਆਲਮਗੀਰੀਆ ਜਸ਼ਨ ਤੇ ਦੂਜੇ ਪਾਸੇ ਫਤਿਹਗੜ੍ਹ ਛੰਨਾ ਵਾਲਾ ਆਹ ਭਵਾਨੀ ਗੜੀਆ ਸਮਾਣੇ ਦੇ ਏਰੀਏ ਦਾ ਕਰਦਾ ਕੋਸ਼ਿਸ਼। ਫਤਿਹਗੜ੍ਹ ਛੰਨਾ ਪਿੰਡ ਹੈ, ਪਾਲੀ 2011 ਚ ਕੈਨੇਡਾ ਖੇਡਿਆ, ਅੱਜ ਅਮਰੀਕਾ ਜਾ ਵਸਿਆ, ਸੋਨੀ ਦਾ ਪੇਂਡੂ ਹੈ। ਆਓ ਸਾਹਮਣੇ ਅਮਰਤ ਕਰਦਾ ਕੋਸ਼ਿਸ਼।
ਆਓ ਆਓ ਕੇਚੂ
ਨੰਬਰ ਜਾਫੀ ਦਾ ਸ਼ਾਹਕੋਟ ਲਾਈਨ ਦਾ ਨੰਬਰ ਹੈ। ਫੇਰ ਆ ਗਿਆ ਸੁਲਤਾਨ, ਫੇਰ ਆ 5000 ਬਿੱਲੇ ਬਿੱਲੇ 5000 ਦੀ ਰੇਡ ਹੈ।
ਕਿ ਹੋਸ਼ਿਆਰ ਖਬਰਦਾਰ, ਹਮ ਹੈ ਜਹਾਂ ਕੇ ਰਾਜਕੁਮਾਰ।
ਆ 5000 ਦੀ ਰੇਡ, 5000 ਦੀ ਰੇਡ। ਸੁਲਤਾਨ ਦੀ ਖੇਡ ਵੱਖਰੀ, ਪਰ ਜੱਫੇ ਸ਼ੀਲੂ ਦੇ ਵੀ ਸਿਰੇ ਦੇ। ਆਓ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ ਮੇਰੇ ਮਿੱਤਰੋ।
ਆ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਭੰਗੜੇ ਪੈ ਗਏ, bhulath ਨੱਚਦਾ। ਕਬੱਡੀ ਕਬੱਡੀ ਹੋ ਗਈ ਮੇਰੇ ਮਿੱਤਰੋ, ਕਬੱਡੀ ਕਬੱਡੀ ਹੋ ਗਈ ਹੈ, ਕਬੱਡੀ ਕਬੱਡੀ ਹੋ ਗਈ ਹੈ, ਕਬੱਡੀ ਜਿੰਦਾਬਾਦ।
ਸ਼ੀਲੂ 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 ਸ਼ੀਲੂ, ਕਬੱਡੀ ਕਬੱਡੀ ਹੋ ਗਈ ਹੈ, ਕਬੱਡੀ ਕਬੱਡੀ ਹੋ ਗਈ ਹੈ।
ਬੋਲੇ ਸੋ ਨਿਹਾਲ।
ਸਰਾਏ ਨਾਗੇ ਦਾ ਇਲਾਕਾ ਗਗਨ ਸੂਰੇ ਵਾਲੀ ਹੈ, ਬੱਲੇ ਬੱਲੇ ਕਰਾਉਂਦਾ ਹੈ ਸ਼ਾਹਕੋਟ ਦੀ ਟੀਮ ਲਈ, ਜੱਫੇ ਕਹਿੰਦੇ ਟੌਪ ਨੇ ਲਾਉਂਦਾ ਹੈ, ਪਰ ਬੁਲਟਾ ਆਓ ਆਓ, ਕਿਆ ਬਾਤ ਹੈ।